ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਪਾਲਦੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ 32ਵਾਂ ਸੰਤ ਬਾਬਾ ਮੰਗਲ ਸਿੰਘ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਸਰਦਾਰ ਨਗੀਨਾ ਸਿੰਘ ਜੰਗੀ ਸਟੇਡੀਅਮ ਪਾਲਦੀ ਵਿਖੇ ਸੰਤ ਬਾਬਾ ਮੰਗਲ ਸਿੰਘ ਸਪੋਰਟਸ ਕਲੱਬ ਪਾਲਦੀ, ਗ੍ਰਾਮ ਪੰਚਾਇਤ ਪਾਲਦੀ, ਸਮੂਹ ਐਨ ਆਰ ਆਈ ਪਿੰਡ ਪਾਲਦੀ, ਸਮੂਹ ਨਗਰ ਨਿਵਾਸੀ ਤੇ ਸੰਤ ਅਤਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਾਲਦੀ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਿਤੀ ਬਾਈ ਫਰਵਰੀ ਤੋਂ ਇੱਕ ਮਾਰਚ ਵੀਹ ਸੌ ਪੱਚੀ ਤੱਕ ਕਰਵਾਇਆ ਜਾ ਰਿਹਾ ਹੈ। ਸੋ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਪਰਮਜੀਤ ਸਿੰਘ ਮਿਨਹਾਸ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਫੁੱਟਬਾਲ ਟੂਰਨਾਮੈਂਟ ਪ੍ਰਧਾਨ ਪਰਮਿੰਦਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇੱਕ ਮਾਰਚ ਨੂੰ ਫਾਈਨਲ ਮੈਚ ਖੇਡੇ ਜਾਣੇ ਸੀ, ਸੋ ਬਾਰਿਸ਼ ਆਉਣ ਕਰਕੇ ਇਹ ਫਾਈਨਲ ਮੈਚ ਦੋ ਤਰੀਕ ਨੂੰ ਖੇਡੇ ਜਾਣਗੇ। ਅੱਜ ਦੇ ਖੇਡੇ ਗਏ ਮੈਚਾਂ ਵਿੱਚ ਵਿਸ਼ੇਸ਼ ਤੌਰ ਤੇ ਸਮੀਰ ਨਾਇਕ ਇੰਟਰਨੈਸ਼ਨਲ ਫੁੱਟਬਾਲ ਖਿਡਾਰੀ ਅਤੇ ਮੌਜੂਦਾ ਕੋਚ ਡੈਂਪੋ ਐਫ ਸੀ ਗੋਆ ਤੇ ਐਸ ਪੀ ਆਂਗਰਾ ਅਤੇ ਸੀ ਓ ਗ੍ਰਾਮ ਪੰਚਾਇਤ ਡਿਪਾਰਟਮੈਂਟ ਪੰਜਾਬ ਵਿਸ਼ੇਸ਼ ਤੌਰ ਤੇ ਪਹੁੰਚੇ। ਜੋ ਸੈਮੀਫਾਈਨਲ ਮੈਚ ਖੇਡੇ ਗਏ, ਆਓ ਇਹਨਾਂ ਮੈਚਾਂ ਦੀ ਜਾਣਕਾਰੀ ਲੈਂਦੇ ਹਾਂ ਪ੍ਰਧਾਨ ਪਰਮਜੀਤ ਸਿੰਘ ਮਿਨਹਾਸ ਜੀ ਪਾਸੋਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਕੱਲ੍ਹ ਨੂੰ ਬੱਤੀਵੇਂ ਸੰਤ ਬਾਬਾ ਮੰਗਲ ਸਿੰਘ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਦੇ ਫਾਈਨਲ ਮੁਕਾਬਲੇ ਖੇਡੇ ਜਾਣੇ ਆ। ਆਲ ਓਪਨ ਵਰਗ ਦੀ ਜੇਤੂ ਟੀਮ ਨੂੰ ਇੱਕ ਲੱਖ ਰੁਪਏ ਦੇ ਨਗਦ ਇਨਾਮ ਨਾਲ ਸਨਮਾਨਿਤ ਕੀਤਾ ਜਾਵੇਗਾ। ਉਪ ਜੇਤੂ ਟੀਮ ਇਕਹੱਤਰ ਹਜ਼ਾਰ ਦੀ ਹੱਕਦਾਰ ਬਣੇਗੀ। ਇਸੇ ਤਰ੍ਹਾਂ ਪਿੰਡ ਵਰਗ ਦੀ ਜੇਤੂ ਰਹਿਣ ਵਾਲੀ ਟੀਮ ਨੂੰ ਇਕਵੰਜਾ ਹਜ਼ਾਰ ਰੁਪਏ, ਅਤੇ ਉਪ ਜੇਤੂ ਟੀਮ ਨੂੰ ਇਕਤਾਲੀ ਹਜ਼ਾਰ ਰੁਪਏ ਦੇ ਨਗਦ ਇਨਾਮਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਖਿਡਾਰੀ ਵੀਰੋ, ਦੋਨੋਂ ਕੈਟਾਗਰੀ ਦੇ ਵਿੱਚ ਸੰਤ ਬਾਬਾ ਮੰਗਲ ਸਿੰਘ ਜੀ ਸਪੋਰਟਸ ਕਲੱਬ ਪਾਲਦੀ ਵੱਲੋਂ ਵਧੀਆ ਖਿਡਾਰੀ ਵੀ ਦੋ ਦੋ ਕੱਢੇ ਜਾਣੇ ਆ। ਆਲ ਓਪਨ ਵਰਗ ਵਿੱਚੋਂ ਦੋ ਖਿਡਾਰੀ ਅਤੇ ਪਿੰਡ ਵਰਗ ਵਿੱਚੋਂ ਦੋ ਖਿਡਾਰੀ। ਇਹਨਾਂ ਖਿਡਾਰੀਆਂ ਨੂੰ ਵੀ ਸੰਤ ਬਾਬਾ ਮੰਗਲ ਸਿੰਘ ਜੀ ਸਪੋਰਟਸ ਕਲੱਬ ਪਾਲਦੀ ਵੱਲੋਂ ਨਗਦ ਇਨਾਮਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਹੋਰ ਵੀ ਇਨਾਮ ਬਹੁਤ ਆ। ਦੋਨੋਂ ਵਰਗ ਦੇ ਵਿੱਚੋਂ ਸਪੋਰਟਸ ਕਲੱਬ ਪਾਲਦੀ ਵੱਲੋਂ ਦੋ ਵਧੀਆ ਗੋਲਕੀਪਰ ਵੀ ਡਿਕਲੇਅਰ ਕੀਤੇ ਜਾਣੇ ਆ, ਜਿਨ੍ਹਾਂ ਨੂੰ ਸਾਡੇ ਛੋਟੇ ਵੀਰ ਤਰਨਜੀਤ ਸਿੰਘ ਇੰਟਰਨੈਸ਼ਨਲ ਗੋਲਕੀਪਰ ਉਸ ਵੱਲੋਂ ਵਧੀਆ, ਬਹੁਤ ਹੀ ਵਧੀਆ ਪੰਜ ਛੇ ਛੇ ਹਜ਼ਾਰ ਰੁਪਏ ਦੀ ਕੀਮਤ ਦੇ ਗਲਵਸ ਦਿੱਤੇ ਜਾਣਗੇ, ਗੋਲਕੀਪਰ ਗਲਵਸ। ਇਨਾਮਾਂ ਦੀ ਘਾਟ ਨਹੀਂ ਹੈ ਜੀ। ਵਧੀਆ ਖੇਡ ਦਾ ਪ੍ਰਦਰਸ਼ਨ ਕਰੋ। Thank you.
ਬੱਤੀਵਾਂ ਸੰਤ ਬਾਬਾ ਮੰਗਲ ਸਿੰਘ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਜਿਹੜਾ ਕਿ ਬਾਈ ਤਰੀਕ ਤੋਂ ਚੱਲਦਾ ਆ ਰਿਹਾ, ਅੱਜ ਸੈਮੀਫਾਈਨਲ ਡੇ ਆ ਤੇ ਕੱਲ ਨੂੰ ਇਸ ਟੂਰਨਾਮੈਂਟ ਦਾ ਫਾਈਨਲ ਮੈਚ ਖੇਡੇ ਜਾਣੇ ਆ। ਪਿੰਡ ਪੱਧਰ ਦੇ ਇਸ ਮੈਚ ਦੀ ਜੇਤੂ ਟੀਮ ਨੇ ਖੇਡਣਾ ਅਜਨੋਹੇ ਦੇ ਨਾਲ। ਆਲ ਓਪਨ ਕੈਟਾਗਰੀ ਦੇ ਵਿੱਚ ਦਿੱਲੀ ਐਫਸੀ ਦੀ ਟੀਮ ਖੇਡੂਗੀ ਡੀਏਵੀ ਕਾਲਜ ਫਗਵਾੜੇ ਦੇ ਨਾਲ। ਦਰਸ਼ਕਾਂ ਨੂੰ ਇਸੇ ਤਰ੍ਹਾਂ ਬੇਨਤੀ ਆ ਵੀ ਕੱਲ੍ਹ ਨੂੰ ਵੀ ਇੱਦਾਂ ਹੀ ਜੁੜਨਾ, ਮੈਚਾਂ ਦਾ ਆਨੰਦ ਲੈਣਾ।
ਵੀਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਜੇ ਸੰਤ ਮੰਗਲ ਸਿੰਘ ਜੀ ਯਾਦਗਾਰੀ ਟੂਰਨਾਮੈਂਟ ਚੱਲ ਰਿਹਾ ਜੀ, ਸੋ ਕਿਸ ਦਿਨ ਫਾਈਨਲ ਮੈਚ ਕਰਵਾਏ ਜਾ ਰਹੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ Sarab Dharam News ਚੈਨਲ ਤੋਂ ਸਾਡੇ ਮਾਸਟਰ ਮੋਹਨ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇਹ ਸਾਡਾ ਬੱਤੀਵਾਂ ਟੂਰਨਾਮੈਂਟ ਸੰਤ ਬਾਬਾ ਮੰਗਲ ਸਿੰਘ ਜੀ ਯਾਦਗਾਰੀ ਟੂਰਨਾਮੈਂਟ ਚੱਲ ਰਿਹਾ ਜੀ, ਜਿਹਦੇ ਵਿੱਚ ਆਪਣੀ ਰੋਜ਼ਾਨਾ ਖਬਰਾਂ ਦੇ ਰਹੇ ਆ। ਅਸੀਂ ਬਹੁਤ ਧੰਨਵਾਦੀ ਹਾਂ ਮਾਸਟਰ ਮੋਹਨ ਸਿੰਘ ਜੀ ਦੇ। ਸਾਡਾ ਇਹ ਟੂਰਨਾਮੈਂਟ ਇਸ ਦਾ ਫਾਈਨਲ ਮੁਕਾਬਲੇ ਕੱਲ੍ਹ ਦਿਨ ਐਤਵਾਰ ਨੂੰ ਦੋ ਮਾਰਚ ਨੂੰ ਖੇਡੇ ਜਾਣਗੇ, ਜਿਸ ਵਿੱਚ ਕਲੱਬ ਵਰਗ ਦਾ ਜਿਹੜਾ ਮੁਕਾਬਲਾ ਉਹ ਬਾਰਾਂ ਵਜੇ ਸ਼ੁਰੂ ਹੋਵੇਗਾ ਤੇ ਪਿੰਡ ਵਰਗ ਦਾ ਫਾਈਨਲ ਮੁਕਾਬਲਾ ਉਹ ਸਵੇਰੇ ਦਸ ਵਜੇ ਸ਼ੁਰੂ ਹੋਵੇਗਾ।
ਸਰ ਜੀ, ਅੱਜ ਕਿਹੜੇ ਕਿਹੜੇ ਮੈਚ ਕਰਵਾਏ ਗਏ ਜੀ ਸੁਬਾਹ?
ਅੱਜ ਸਵੇਰੇ ਸਭ ਤੋਂ ਪਹਿਲਾਂ ਪਿੰਡ ਵਰਗ ਦਾ ਮੈਚ ਖੇਡਿਆ ਗਿਆ ਜੀ, ਪਿੰਡ ਅਜਨੂਹਾ ਤੇ ਪਿੰਡ ਗੋਗੜੋਂ, ਜਿਸ ਦੇ ਵਿੱਚ ਅਜਨੂਹਾ ਪਿੰਡ ਦੀ ਟੀਮ ਟਾਈ ਬ੍ਰੇਕ ਰਾਹੀਂ ਜੇਤੂ ਰਹੀ। ਉਸ ਤੋਂ ਬਾਅਦ ਆਲ ਓਪਨ ਵਰਗ ਦਾ ਮੁਕਾਬਲਾ ਖੇਡਿਆ ਗਿਆ, ਬਹੁਤ ਹੀ ਸ਼ਾਨਦਾਰ ਮੁਕਾਬਲਾ ਦਿੱਲੀ ਫੁੱਟਬਾਲ ਕਲੱਬ ਅਤੇ ਸਾਡੇ ਆਪਣੇ ਇਲਾਕੇ ਦੀ team Y F C young football club team ਦੇ ਦਰਮਿਆਨ, ਉਸ ਵਿੱਚ ਦਿੱਲੀ ਫੁੱਟਬਾਲ ਕਲੱਬ ਜੇਤੂ ਰਿਹਾ।
ਤੀਸਰਾ ਇਹ ਆਲ ਓਪਨ ਦਾ ਜਿਹੜਾ ਦਿਨ ਦਾ ਤੀਸਰਾ ਮੈਚ ਚੱਲ ਰਿਹਾ, ਆਲ ਓਪਨ ਵਰਗ ਦਾ ਦੂਜਾ ਸੈਮੀਫਾਈਨਲ ਇਹ ਖੇਡਿਆ ਜਾ ਰਿਹਾ ਜੀ ਆਪਣੇ ਜੱਬੜ ਯੂਨੀਵਰਸਿਟੀ ਅਤੇ ਜੇਐਸਟੀ ਫੁੱਟਬਾਲ ਅਕੈਡਮੀ ਦੇ ਵਿੱਚ।
ਵੀਰ ਜੀ, ਕੱਲ ਨੂੰ ਫਾਈਨਲ ਮੈਚ ਤੇ ਕਿਹੜੀਆਂ ਮੁੱਖ ਸ਼ਖਸੀਅਤਾਂ ਰਹੀਆਂ ਜੀ ਇਨਾਮ ਵੰਡ ਸਮਾਗਮ ਵਿੱਚ?
ਹਾਂਜੀ, ਫਾਈਨਲ ਆਪਣੇ ਸਮਾਗਮ ਤੇ ਜੀ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਮਲਵਿੰਦਰ ਸਿੰਘ ਕੰਗ ਸਾਹਿਬ ਅਤੇ ਸਾਡੇ ਆਪਣੇ ਹਲਕੇ ਤੋਂ ਸਾਡੇ ਐਮਐਲਏ ਸਾਹਿਬ, ਡਿਪਟੀ ਸਪੀਕਰ ਪੰਜਾਬ ਸ਼੍ਰੀ ਜੈ ਕਿਸ਼ਨ ਸਿੰਘ ਰੌੜੀ ਸਾਹਿਬ ਜੀ ਪਹੁੰਚ ਰਹੇ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.